ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਜੀ, ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਆ ਜਿਹੜੀ ਕਲੈਕਸ਼ਨ ਆ ਤੁਹਾਨੂੰ ਕਿੱਦਾਂ ਲੱਗਦੀ ਹੈਗੀ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੇ ਜਿਹੜੇ ਸੂਟ ਹੈਗੇ ਉਹ ਕਾਟਨ ਦੇ ਰਹਿਣਗੇ, ਵਿਦ ਦੁਪੱਟਾ ਰਹਿਣਗੇ ਤੇ maslin ਦੇ ਦੁਪੱਟੇ ਹੋਣਗੇ ਨਾਲ। ਬਹੁਤ ਸੋਹਣੇ ਸੂਟ ਨੇ। ਆਪਣੇ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਜਿਹੜਾ ਕਰ ਦਿਓ ਜੀ। ਪਹਿਲਾ ਸੂਟ ਹੈਗਾ ਜੀ ਬਲੈਕ ਕਲਰ ਦਾ। ਏਕੇ ਟੈਕਸ ਦੇ ਸੂਟ ਰਹਿਣਗੇ ਜੀ ਸਾਰੇ। ਤੇ ਸਿਦਕ ਇਹਦਾ ਜਿਹੜਾ ਕੱਪੜੇ ਦਾ ਉਹ ਹੈਗਾ, ਨਾਮ ਹੈਗਾ ਸਿਦਕ ਦਾ, ਸਿਦਕ ਦਾ ਕੱਪੜਾ ਰਹੂਗਾ ਸਾਰਾ। ਬਹੁਤ ਸੋਹਣਾ ਸੂਟ ਹੈਗਾ, ਬਹੁਤ ਕੰਫਰਟੇਬਲ ਸੂਟ ਹੈਗਾ। ਇਹਦੇ ਉੱਤੇ ਮੋਰ ਵੀ ਲੱਗੀ ਹੋਊਗੀ। ਏਕੇ ਟੈਕਸ ਕੰਪਨੀ ਦੇ ਨੇ। ਬਹੁਤ ਸੋਹਣੇ ਸੂਟ ਆ, ਸੌਫਟ ਸੌਫਟ ਨੇ, ਕੋਈ ਐ ਨਹੀਂ ਹੈਗਾ ਵੀ ਖਰਾਬ ਹੋ ਜਾਣਗੇ, ਕੋਈ ਇਹਨਾਂ ਰੰਗ ਨਹੀਂ ਫੇਡ ਹੁੰਦਾ ਹੈਗਾ। ਸਾਰੀ ਗਰਮੀ ਜਿਵੇਂ ਮਰਜ਼ੀ ਵੇਅਰ ਕਰੀ ਜਾਇਓ, ਕੋਈ ਰੰਗ ਨਹੀਂ ਫੇਡ ਹੁੰਦਾ। ਬਹੁਤ ਸੋਹਣੇ ਸੂਟ ਆ, ਕਿਉਂਕਿ ਇਹਦੇ ਨਾਲ ਦੇ ਸੂਟ ਅਸੀਂ ਪਹਿਲਾਂ ਆਪਦੇ ਘਰੇ ਹੰਢਾ ਚੁੱਕੇ ਆਂਗੇ। ਬਹੁਤ ਸੋਹਣੇ ਸੂਟ ਨੇ ਜੀ। ਇਹਦਾ ਦੁਪੱਟਾ ਜੀ, ਇਹ ਵੀ ਬਹੁਤ ਸੋਹਣਾ ਗਾ। ਲਓ ਜੀ, ਆਹ ਇਹਦਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈਗਾ। ਖੁੱਲੇ ਡੁੱਲੇ ਦੁਪੱਟੇ ਨੇ, ਜਿੱਦਾਂ ਮਰਜ਼ੀ ਵੇਅਰ ਕਰੀ ਜਾਇਓ ਜੀ ਦੁਪੱਟੇ। ਕਈ ਭੈਣਾਂ ਦੇ ਕੱਦ ਲੰਬੇ ਹੁੰਦੇ ਨੇ ਵੀ ਦੁਪੱਟੇ ਛੋਟੇ ਜਿਹੇ ਲੱਗਦੇ ਆ, ਇਦਾਂ ਨਹੀਂ ਹੈਗਾ। ਬਹੁਤ ਸੋਹਣਾ 2.5 ਮੀਟਰ ਦਾ ਦੁਪੱਟਾ ਨਾਲ, 2.5 ਤੋਂ ਵੱਧ ਹੀ ਭਾਵੇਂ ਹੋਵੇ, ਘੱਟ ਨਹੀਂ ਹੈਗਾ। ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ ਦੁਪੱਟੇ ਦੇ ਵਿੱਚ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਅੱਗੇ ਸਾਰਿਆਂ ਕੋਲੇ, ਤੇ ਤਾਂ ਜੋ ਸਾਰੇ ਸੂਟ ਆਪਣਾ ਲੈ ਸਕਣ। ਥੋੜਾ ਜਿਹਾ ਕਲਰ ਦਾ ਫਰਕ ਰਹੂਗਾ ਜੀ ਉਹਦੇ ਨਾਲੋਂ, ਬਿਲਕੁਲ ਮਾਮੂਲੀ ਜਿਹਾ ਫਰਕ ਹੈਗਾ ਥੋੜਾ ਬਹੁਤਾ। ਮੈਨੂੰ ਤਾਂ ਸੇਮ ਹੈ, ਸੇਮ ਹੀ ਹੈ ਨਾ?
ਸੇਮ ਹੈ ਕਲਰ।
ਸੇਮ ਹੀ ਹੈ। ਇਹ ਸੇਮ ਹੀ ਹੈ ਸੂਟ ਵੀ, ਇਹ ਸੇਮ ਸੂਟ ਹੀ ਹੈ ਜੀ। ਜੇ ਕਿਸੇ ਨੇ ਦੋ ਇਕੱਠੇ ਲੈਣੇ ਹੋਣ, ਇਕੱਠੇ ਵੀ ਲੈ ਸਕਦੇ ਹੋ। ਜੇ ਜ਼ਿਆਦਾ ਵੀ ਲੈਣੇ ਹੋਣ, ਜ਼ਿਆਦਾ ਵੀ ਮਿਲ ਜਾਣਗੇ। ਜੇ ਦੋ ਇਕੱਠੇ ਲੈਣੇ ਆ, ਦੋ ਇਕੱਠੇ ਇੱਕੋ ਜਿਹੇ ਵੀ ਲੈ ਸਕਦੇ ਹੋ। ਤੇ ਅਗਲਾ ਸੂਟ ਹੈਗਾ ਜੀ, ਬਹੁਤ ਸੋਹਣੇ ਬ੍ਰਾਂਡਡ ਸੂਟ ਨੇ ਜੀ, ਬਹੁਤ ਸੋਹਣਾ ਪ੍ਰਿੰਟ ਆ ਸਾਰੇ ਸੂਟਾਂ ਦਾ। ਤੁਸੀਂ ਦੇਖ ਸਕਦੇ ਹੋਗੇ ਕਿੰਨਾ ਸੋਹਣਾ ਪ੍ਰਿੰਟ ਆ। ਸਰਦੀਆਂ ਵਿੱਚ ਵੀ ਇਹ ਸੂਟ ਆ, ਇਹਦੇ ਪ੍ਰਿੰਟ ਦੇ ਸੂਟ ਆਏ ਸੀਗੇ, ਬਹੁਤ ਸੋਹਣੇ ਲੱਗਦੇ ਸੀਗੇ ਜੀ ਪਾਏ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ। ਕਾਫੀ ਜਿਹਾ ਸ਼ੇਡ ਆ ਗਿਆ ਇਹਦੇ ਵਿੱਚ, ਮਿਕਸ ਜਿਹੇ ਫਲਾਵਰ ਨੇ, ਬਹੁਤ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਗਾ। ਆਹ ਵਾਲਾ ਇਹਦਾ ਦੁਪੱਟਾ ਜੀ। ਉਹ ਕੋਈ ਬੱਚਾ ਬੋਲ ਮਾਰੀ ਜਾਂਦਾ ਜੀ, ਰੌਲਾ ਨਾ ਪਾਇਓ।
ਵੈਰੀ ਗੁੱਡ,
ਬਹੁਤ ਸੋਹਣਾ ਦੁਪੱਟਾ ਇਹਦਾ ਵੀ। ਦੁਪੱਟੇ ਬਹੁਤ ਜ਼ਿਆਦਾ ਸੋਹਣੇ ਆ ਜੀ, ਖੁੱਲੇ ਡੁੱਲੇ ਦੁਪੱਟੇ ਨੇ, ਨਾ ਡਾਰਕ ਕਲਰ ਨੇ ਜ਼ਿਆਦਾ, ਨਾ ਲਾਈਟ ਨੇ, ਮੀਡੀਅਮ ਜਿਹੀ ਸਾਈਜ਼ ਦੇ ਕਲਰ ਨੇ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਇਹਦੇ ਨਾਲ ਦਾ ਹੀ ਜਿਹੜਾ ਦੂਸਰਾ ਕਲਰ, ਥੋੜਾ ਜਿਹਾ ਫਰਕ ਆ ਇਹਦੇ 'ਚ। ਇਹ ਬਲੂ ਜਿਹੀ ਸ਼ੇਡ 'ਚ ਤੁਸੀਂ ਦੇਖ ਸਕਦੇ ਹੋ। ਕੰਪਨੀ ਦੇ ਸੂਟ ਰਹਿਣਗੇ ਜੀ, ਕੋਈ ਇਹਨਾਂ ਦਾ ਕਲਰ ਨਹੀਂ ਫੇਡ ਹੁੰਦਾ, ਕੁਛ ਨਹੀਂ ਹੁੰਦਾ ਜੀ ਇਹਨਾਂ ਨੂੰ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। 1550 ਰੁਪਏ ਇਹਨਾਂ ਦਾ ਪ੍ਰਾਈਸ ਹੈ। ਮੈਂ ਪ੍ਰਾਈਸ ਦੱਸਿਆ ਨਹੀਂ ਹੈ ਨਾ ਅੱਜ ਪਹਿਲਾਂ। 1550 ਰੁਪਏ ਪ੍ਰਾਈਸ ਹੈ ਜੀ ਇਹ ਸੂਟਾਂ ਦਾ। ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਤੇ ਸਾਰੇ ਸੂਟਾਂ ਦਾ ਇੱਕੋ ਹੀ ਪ੍ਰਾਈਸ ਹੈ ਜੀ ਅੱਜ ਸਾਰਿਆਂ ਦਾ। ਜਿੰਨੇ ਵੀ ਸੂਟ ਪਾਵਾਂਗੇ, ਸਾਰੇ muslin ਦੇ ਦੁਪੱਟਿਆਂ ਵਾਲੇ ਰਹਿਣਗੇ ਸੂਟ। ਤੇ ਇਹਦਾ ਆਹ ਵਾਲਾ ਕਲਰ ਸੀਗਾ ਖਾਕੀ ਜਿਹੇ ਰੰਗ ਦਾ, ਗੰਡੇ ਸ਼ੇਡ ਜੀ, ਤੇ ਆਹ ਵਾਲਾ ਹੈਗਾ ਜੀ ਆਹ ਆਪਣਾ ਬਲੂ ਜਿਹੀ ਸ਼ੇਡ ਆ। ਇਹ ਵੀ ਬਹੁਤ ਸੋਹਣਾ ਜਾਮਨੀ ਜਿਹਾ ਰੰਗ ਆ ਇਹ।
ਜਾਮਨੀ ਬਲੂ।
ਹੈ?
ਜਾਮਨੀ ਬਲੂ ਜੀ।
ਹਾਂ, ਜਾਮਨੀ ਬਲੂ ਜਿਹਾ ਰੰਗ ਆ, ਬਹੁਤ ਸੋਹਣਾ ਕਲਰ ਹੈ ਵੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਬਹੁਤ ਸੋਹਣੇ ਦੁਪੱਟੇ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਇੰਨੇ ਹਲਕੇ ਹਲਕੇ ਦੁਪੱਟੇ ਨੇ, ਇੰਨੇ ਸੋਹਣੇ, ਮੁੱਠੀ ਚ ਆ ਜਾਂਦੇ ਆ। ਦੇਖ ਲਓ, ਤੁਸੀਂ ਦੇਖ ਸਕਦੇ ਹੋ, ਇੰਨੇ ਹਲਕੇ ਦੁਪੱਟੇ ਨੇ, ਬਹੁਤ ਸੋਹਣੇ। ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਜੀ, ਕੋਈ ਐ ਨਹੀਂ ਹੈਗਾ ਵੀ ਤੁਸੀਂ ਸੂਟ ਸਿਲਾਓਗੇ ਵੀ ਤੁਹਾਡੇ ਪੈਸੇ ਜਿਹੜਾ ਬੇਕਾਰ ਜਾਣਗੇ। ਬਹੁਤ ਸੋਹਣਾ ਸਟੱਫ ਆ। ਜਿਹੜਾ ਵੀ ਕਲਰ ਲੈਣਾ ਹੋਇਆ, ਉਹਦਾ ਸਕਰੀਨਸ਼ਾਟ ਚੰਗੀ ਤਰ੍ਹਾਂ ਲੈ ਲਿਓ ਜੀ। ਅਗਲਾ ਜਿਹੜਾ ਕਲਰ ਹੈ, ਉਸੇ ਕੰਪਨੀ ਦੇ ਸੂਟ, ਇਹ ਵੀ ਸਾਰੇ ਏਕੇ ਟੈਕਸ ਦੇ ਸੂਟ ਰਹਿਣਗੇ ਜੀ, ਬਸ ਡਿਜ਼ਾਈਨਿੰਗ ਦੀ ਫਰਕ ਆਊਗਾ ਥੋੜਾ ਜਿਹਾ। ਬਹੁਤ ਸੋਹਣਾ ਇਹ ਵੀ ਸੂਟ। ਤੁਸੀਂ ਸਾਰੇ ਸੂਟਾਂ ਦੇ ਵੀ ਵਰਕ ਵੀ ਲੱਗਿਆ ਹੁੰਦਾ ਜੀ ਇਹਦੇ ਤੇ, ਬਹੁਤ ਸੋਹਣੇ ਨੇ। ਇਹਦਾ ਕਲਰ ਹੈਗਾ ਪੈਰਟ ਜਿਹਾ। ਕੋਈ ਇਹਨਾਂ ਦੇ ਕਲਰ ਨਹੀਂ ਫੇਡ ਹੁੰਦੇ, ਜਿੱਦਾਂ ਦੇ ਹੈਗੇ ਇੱਦਾਂ ਹੀ ਰਹਿੰਦੇ ਨੇ ਸੂਟ। ਬਹੁਤ ਸੋਹਣੇ ਸਟੱਫ ਆ ਤੇ ਦੁਪੱਟਾ ਇਹਦਾ ਉਦੋਂ ਵੀ ਜ਼ਿਆਦਾ ਸੋਹਣਾ ਜੀ।
ਵੈਸੇ ਤਾਂ ਐ ਹੁੰਦਾ ਵੀ ਇੱਕੋ ਜਿਹੇ ਸੂਟ ਨੇ ਸਾਰੇ, ਵੀ ਚਲੋ ਖੋਲਣ ਨੂੰ ਵੀ ਕੋਈ ਲੋੜ ਨਹੀਂ, ਪਰ ਪਤਾ ਕੀ ਹੈ ਜੀ, ਸਾਰੇ ਸੂਟ ਜਦੋਂ ਆਪਾਂ ਖੋਲ ਕੇ ਦਿਖਾਉਂਦੇ ਆ, ਥੋੜਾ ਜਿਹਾ ਜ਼ਿਆਦਾ ਕਸਟਮਰ ਨੂੰ ਪਤਾ ਲੱਗ ਜਾਂਦਾ ਵੀ ਇਹ ਇਹੋ ਜਿਹੀ ਚੀਜ਼ ਹੈਗੀ। ਬਾਕੀ ਸਿਰੇ ਜਿਹੜੀ ਵੀ ਚੀਜ਼ ਆਪਾਂ ਦਿਖਾਉਣੇ ਹੈਗੇ, ਸੇਮ ਚੀਜ਼ ਆਪਾਂ ਤੁਹਾਡੇ ਘਰੇ ਜਿਹੜਾ ਪਹੁੰਚਾਉਣੇ ਹੈਗੇ। ਤੁਸੀਂ ਬੇਝਿਜਕ ਹੋ ਕੇ ਆਪਣਾ ਜਿਹੜਾ ਆਰਡਰ ਆ ਤੁਸੀਂ ਦੇ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਵੀ, ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਇਹਦੇ 'ਚ ਵੀ ਤਿੰਨ ਕਲਰ ਰਹਿਣਗੇ ਜੀ। ਦੂਸਰਾ ਹੈਗਾ ਇੱਕ ਮਸਟਰਡ ਜਿਹਾ। ਬਿਲਕੁਲ ਨਿਊ ਸੂਟ ਆਏ ਨੇ ਜੀ, ਅੱਜ ਹੀ ਆਪਾਂ ਜਿਹੜਾ ਖੋਲਿਆ ਗਾ, ਸੂਟ ਖੋਲੇ ਨੇ ਅੱਜ ਹੀ, ਨਵੇਂ ਆਏ ਨੇ ਬਿਲਕੁਲ। ਕੋਈ ਐ ਨਹੀਂ ਹੈਗਾ ਜੀ ਪਹਿਲਾਂ ਵਾਲੇ ਪੁਰਾਣੇ ਦਿਖਾਈ ਜਾਂਦੇ ਆ ਜਾਂ। ਬਹੁਤ ਸੋਹਣੇ ਪ੍ਰਿੰਟ ਨੇ ਜੀ। ਇਹ ਪਿੰਕ ਜਿਹੀ ਤੇ ਮਸਟਰਡ ਜਿਹੀ ਸ਼ੇਡ 'ਚ ਹੈ ਸੂਟ, ਮਸਟਰਡ ਦੁਪੱਟਾ ਇਹਦਾ। ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਨਾ ਜ਼ਿਆਦਾ ਡਾਰਕ ਨਹੀਂ ਜਾਂ ਨਾ ਜ਼ਿਆਦਾ ਲਾਈਟ ਨਹੀਂ, ਮੀਡੀਅਮ ਜਿਹੇ ਸੂਟ ਨੇ। ਇਹ ਵੀ ਬਹੁਤ ਸੋਹਣਾ ਹੈਗਾ। ਖੁੱਲੇ ਡੁੱਲੇ ਦੁਪੱਟੇ ਨੇ ਨਾਲ, ਜਿੱਦਾਂ ਮਰਜ਼ੀ ਵੇਅਰ ਕਰੀ ਜਾਇਓ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਜੀ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੀਆਂ ਭੈਣਾਂ ਸ਼ਾਪਿੰਗ ਕਰ ਰਹੀਆਂ ਨੇ ਸਾਥੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹ ਇੱਕ ਵਾਰ ਸ਼ਾਪਿੰਗ ਕਰਕੇ ਬਾਰ-ਬਾਰ ਕਰ ਰਹੀਆਂ ਨੇ। ਉਹਨਾਂ ਨੂੰ ਸਾਡੇ ਤੇ ਟਰਸਟ ਹੋ ਚੁੱਕਿਆ ਗਾ ਵੀ ਅਸੀਂ ਵਧੀਆ ਚੀਜ਼ ਭੇਜਦੇ ਹਾਂ। ਕੁਛ ਕੁ ਭੈਣਾਂ ਨੂੰ ਹਜੇ ਟਰਸਟ ਨਹੀਂ ਹੋਇਆ, ਉਹ ਵੀ ਕੋਸ਼ਿਸ਼ ਕਰਨ ਵੀ ਟਰਸਟ ਬਣਾਉਣ ਜੀ, ਕਿਉਂਕਿ ਆਪਾਂ ਜਿਹੜੀ ਵੀ ਚੀਜ਼ ਦਿਖਾਉਣੀ ਆ ਉਹੀ ਹੀ ਭੇਜਦੇ ਆਂਗੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਦਿਖਾਇਆ ਕੁਝ ਹੋਰ, ਭੇਜਤਾ ਕੁਝ ਹੋਰ। ਮੈਂ ਬਾਰ-ਬਾਰ ਇਸ ਕਰਕੇ ਕਹਿਣੀ ਆ ਕਿਉਂਕਿ ਕੁਝ ਭੈਣਾਂ ਦੇ ਮੈਸੇਜ ਹੀ ਇਦਾਂ ਆਉਂਦੇ ਨੇ ਜੀ ਵੀ ਤੁਸੀਂ ਕੁਝ ਹੋਰ ਤਾਂ ਨਹੀਂ ਭੇਜ ਦੋਗੇ, ਤੁਸੀਂ ਕੁਝ ਹੋਰ ਤਾਂ ਨਹੀਂ ਭੇਜ ਦੋਗੇ। ਬਾਰ-ਬਾਰ ਇੱਦਾਂ ਹੀ ਮੈਸੇਜ ਕਰਦੇ ਨੇ ਵੀ ਜਿਹੜਾ ਅਸੀਂ ਮੰਗਾਇਆ ਉਹੀ ਭੇਜੋਗੇ। ਤਾਂ ਕਰਕੇ ਮੈਨੂੰ ਬਾਰ-ਬਾਰ ਇਦਾਂ, ਵੈਸੇ ਤਾਂ ਮੈਨੂੰ ਵੀ ਖੁਦ ਨੂੰ ਐ ਬੁਰਾ ਜਿਹਾ ਲੱਗਦਾ ਥੋੜਾ ਜਿਹਾ ਵੀ ਬਾਰ-ਬਾਰ ਐਂ ਕਿਉਂ ਕਹਿੰਦੀ ਆ ਮੈਂ, ਵੀ ਬਾਰ-ਬਾਰ ਕਹਿਣਾ ਪੈਂਦਾ। ਬਸ ਜਦੋਂ ਭੈਣਾਂ ਮੈਸੇਜ ਕਰਦੀਆਂ ਫਿਰ ਆਪ ਨੂੰ ਨਾ ਥੋੜਾ ਜਿਹਾ ਬੁਰਾ ਲੱਗਦਾ ਵੀ ਆਪਣੇ ਤੇ ਵਿਸ਼ਵਾਸ ਨਹੀਂ ਹੋ ਰਿਹਾ ਵੀ ਕਿਤੇ ਐਂ ਨਾ ਹੋ ਜੇ ਵੀ ਕੁਝ ਹੋਰ ਭੇਜਣਗੇ। ਇਹਦਾ ਦੁਪੱਟਾ ਵੀ ਬਹੁਤ ਸੋਹਣਾ, ਫਰੋਜੀ ਜਿਹਾ ਕਲਰ ਆ ਇਹ। ਸਹੀ ਆ ਰਿਹਾ ਕਲਰ? ਬਹੁਤ ਸੋਹਣਾ ਕਲਰ ਹੈ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।